ਤੇ ਸਤਿ ਸ੍ਰੀ ਅਕਾਲ ਤੁਹਾਨੂੰ ਸਾਰੇ ਭਰਾਵਾਂ ਨੂੰ, ਭੈਣਾਂ ਨੂੰ। ਤੇ ਲੋ ਜੀ, ਜਿਵੇਂ ਕਿ ਪਤਾ ਤਾਂ ਤੁਹਾਨੂੰ, ਆਪਾਂ ਜਾਣਾ ਤਾਂ ਵਿਆਹ ਤੇ ਆ ਗਏ ਵਿਆਹ। ਅੱਜ ਆਪਾਂ ਹੁਣ ਰਾਤ ਨੂੰ ਬਲੌਗ ਸ਼ੁਰੂ ਕਰ ਰਹੇ ਹਾਂ ਤੇ ਬਾਕੀ ਤੁਹਾਨੂੰ ਅੰਦਰ ਦਿਖਾਵਾਂਗੇ ਵਿਆਹ 'ਚ ਕੀ ਮਾਹੌਲ ਚਾਲ ਆ। ਤੇ ਬਾਕੀ ਉਹ ਤੋਂ ਬਾਅਦ ਤੁਹਾਨੂੰ ਕੱਲ੍ਹ ਵੀ ਦਿਖਾਵਾਂਗੇ। ਕੱਲ੍ਹ ਵੀ ਰਾਤ ਨੂੰ ਪ੍ਰੋਗਰਾਮ ਆ। ਕੱਲ੍ਹ ਵੀ ਰਾਤ ਦਾ।
ਕੱਲ੍ਹ ਨੂੰ ਭਾਈ ਮਿੱਤਰੋ ਉਹ ਆ ਵਿਆਹ ਹੈ ਰਾਤ ਦਾ, ਅੱਜ ਮੇਲ ਹੈ ਤੇ ਉਹ ਤੋਂ ਪਰਸੋਂ ਨੂੰ ਪਾਰਟੀ ਆ। ਤੁਹਾਨੂੰ ਸਾਰੀ ਅਪਡੇਟ ਦਿੰਦੇ ਰਹਾਂਗੇ, ਤਾਂ ਬਣੇ ਰਹੋ ਸਾਡੇ YouTube channel ਦੇ ਨਾਲ।
ਅੱਜ ਵੀ ਇੱਥੇ ਆ, ਕੱਲ੍ਹ ਵੀ, ਪਰਸੋਂ ਵੀ, ਚੌਥੇ ਹੀ ਸ਼ਾਇਦ ਜਾਈਏ ਆਪਾਂ ਇੱਥੇ ਤੋਂ।
ਵਿਹਲੇ ਹੋਣੇ ਨਾ ਮਿੱਤਰ, ਇਹ ਨਾਲ ਮੈਨੂੰ ਲੈ।
ਆ ਵੀ ਵਿਹਲਾ ਬਹਿਣੇ ਘਰਾਂ ਕੋਈ ਡੱਕਾ ਨੀ ਤੋੜਨਾ ਹੁੰਦਾ। ਤੇ ਚਲੋ ਬਾਕੀ ਤੁਹਾਨੂੰ ਦਿਖਾਉਂਦੇ ਅੰਦਰ ਜਾ ਕੇ। ਅੱਗੇ ਨਿਕਲਿਆ ਤੇ ਮਾੜੀ ਸੈਰ ਕਰਨ ਵਾਸਤੇ, ਤੇ ਇੱਧਰ ਵੀ ਮੁੰਡਾ ਲੱਗਿਆ ਬਲੌਗ ਬਣਾਉਣ। ਤੇ ਬਾਕੀ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ ਫਿਰ ਤੋਂ। ਜਾਂ ਹੁਣ ਅਸੀਂ ਜਾਵਾਂਗੇ, ਪਹਿਲਾਂ ਤਾਂ ਅਸੀਂ ਖਾਣ ਪੀਣ ਲੱਗ ਗਏ ਤੇ ਭੁੱਲ ਗਏ ਬਲੌਗ ਬਣਾਉਣਾ। ਤੇ ਬਾਕੀ ਹੁਣ ਫਿਰ ਤੋਂ ਤੁਹਾਨੂੰ ਜਾ ਕੇ ਦਿਖਾਵਾਂਗੇ ਕੀ ਬਣਦਾ ਕੀ ਨਹੀਂ ਅੰਦਰ। ਤੇ ਬਾਕੀ ਚਲੋ। ਤੇ ਲੋ ਜੀ, ਕਰੋ ਚੈੱਕ ਵਿਆਹ ਵਾਲਾ ਘਰ ਜਿੱਥੇ ਆਏ ਹੋਏ ਆ ਆਪਾਂ, ਪੂਰਾ ਸਜਾਇਆ ਹੋਇਆ। ਚਲੋ ਅੰਦਰ ਜਾ ਕੇ ਤੁਹਾਨੂੰ ਦਿਖਾਵਾਂਗੇ। ਤੇ ਲੋ ਜੀ, ਨਾਲ ਹੁੰਦੇ ਪਟਾਕੇ ਵੀ ਚਲਾਤੇ ਆ।
ਚਾਚੀ ਕੁੜੀ ਨਿਕਲ ਚੱਲੀ, ਚਾਚੀ ਕੁੜੀ ਨਿਕਲ ਚੱਲੀ, ਹੱਥ ਲੈ ਕੇ ਪਰਨਾ ਭਈਆ। ਦੁਲਿਆ ਚੱਕ। ਅੱਛਾ ਜੀ। ਭਾਈ ਨੇ ਮਾਰੀ ਅੱਖ ਨੀ ਮੈਂ ਵੀ।
ਚਲੋ ਵੇ ਮਿੱਤਰੋ, ਪੀ ਆਏ ਰੋਟੀ ਪਾਣੀ, ਸੱਚ ਖਾ ਆਏ, ਨਾਲ ਪਾਣੀ ਪੀ ਆਏ।
ਬਿੱਲਾ ਵੀ ਮਾਰਤਾ।
ਤੇ ਬਾਕੀ ਹੁਣ ਇਹਨੇ ਬਿੱਲਾ ਮਾਰਤਾ, ਮੁੰਡੇ ਨੇ ਬਿੱਲਾ ਮਾਰਤਾ।
ਮੈਂ ਨਹੀਂ ਜੀ ਕੁਛ ਕਰਿਆ।
ਬਾਕੀ ਚਾਹ ਪਈ ਆ
ਦੇਖੀ ਡੋਲ ਨਾ ਦੇਈਂ।
ਤੇ ਬਾਕੀ ਹੁਣ ਬਸ ਚਾਹ ਪੀਵਾਂਗੇ ਤੇ ਬਾਕੀ ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ, ਤੁਸੀਂ ਬਣੇ ਰਹੋ। ਫਿਰ ਦੁਪਹਿਰ ਤੋਂ ਬਾਅਦ ਤਿਆਰ ਹੋਣ ਲੱਗਾਂਗੇ ਕਿਉਂਕਿ ਰਾਤ ਨੂੰ ਵਿਆਹ ਏ, ਅੱਜ ਰਾਤ ਦਾ ਵਿਆਹ ਏ ਮਤਲਬ।
ਟਿੰਗਲਿੰਗ ਹੋ।
ਤੇ ਚਲੋ ਬਾਕੀ ਦੇਖਦੇ ਰਹੋ, ਬਣੇ ਰਹੋ ਸਾਡੇ ਬਲੌਗ ਦੇ ਨਾਲ, ਚੈਨਲ ਦੇ ਨਾਲ ਵੀ ਬਣੇ ਰਹੋ ਮਿੱਤਰੋ। ਚਾਹ ਪੀ ਰਹੇ, ਚੁਸਕੀਆਂ ਲੈ ਲੈ ਕੇ ਚਾਹ।
ਚੱਕ ਦਿਓ ਫੱਟੇ।
ਤੇ ਚਲੋ ਬਾਕੀ ਨਹਾ ਧੋ ਕੇ ਆ ਗਏ ਆ
ਤੇ ਥੋੜੇ ਟਾਈਮ ਤੱਕ ਹੋਵਾਂਗੇ ਤਿਆਰ।
2 ਵਜੇ ਤੱਕ ਤਿਆਰ ਹੋਣ ਲੱਗ ਜਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਮੈਂ। ਚਲੋ ਬਣੇ ਰਹੋ। ਤੇ ਲੋ ਵੀ ਮੁੰਡਿਓ, ਹੋ ਗਏ ਤਿਆਰ ਸ਼ਿਆਰ, ਚੈੱਕ ਕਰਵਾਏਂਗੇ ਟੌਰ ਤੁਹਾਡੇ ਬਾਈਆਂ ਦੀ। ਤੇ ਬਸ ਹੁਣ ਆਪਾਂ ਜਾਵਾਂਗੇ 4 ਕੁ ਵਜੇ, 4 ਕੁ ਵਜੇ ਬਸ ਤੁਰਾਂਗੇ ਤੇ ਉਹ ਤੋਂ ਬਾਅਦ ਤੁਹਾਨੂੰ ਨਾਲ ਦੇ ਨਾਲ ਦਿਖਾਵਾਂਗੇ। ਜਾਣਾ ਵੀ ਖਾਸੀ ਦੂਰ ਹੈਗਾ ਵੀ, ਰਾਤ ਦਾ ਪ੍ਰੋਗਰਾਮ ਆ। ਬਾਕੀ ਬਣੇ। ਤੇ ਲੋ ਵੀ ਮਿੱਤਰੋ, ਬਸ ਬਰਾਤ ਤੁਰਨ ਨੂੰ ਤਿਆਰ ਆ ਤੇ ਬਾਕੀ ਤੁਹਾਨੂੰ ਅਗਲੇ ਬਲੌਗ 'ਚ ਦਿਖਾਵਾਂਗੇ ਕਿਉਂਕਿ ਬਲੌਗ ਬਹੁਤ ਬੜਾ ਬਣ ਜਾਣਾ। ਤੇ ਬਾਕੀ ਚੈੱਕ ਕਰੋ, ਬਸ ਤੁਰਨ ਨੂੰ ਤਿਆਰ ਆ ਤੇ ਬਾਕੀ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ।